ਕੈਂਸਰ ਤੱਕ ਦੀ ਬਿਮਾਰੀਆਂ ਨੂੰ ਹਰਾਉਣ ਵਾਲੇ ਜੀ ਸੋਨਾ ਚਾਂਦੀ ਦੇ ਅਰਕ ਦੇ ਨਾਲ ਅਲਕਲਾਈਨ ਵਾਟਰ ਤਿਆਰ ਕਰਤਾ। ਜੇ ਤੁਸੀਂ ਇਹ ਪੀਣਾ ਸਟਾਰਟ ਕਰਤਾ ਜੀ, ਤੁਹਾਡੇ ਸਰੀਰ ਵਾਸਤੇ ਐਦੂ ਵੱਡਾ ਕੋਈ ਐਂਟੀਬਾਇਓਟਿਕ ਬਣੀ ਨਹੀਂ ਹੈਗਾ। ਇਹ ਬਣਦਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਇੱਕ ਤੁਸੀਂ ਜੀ ਮਿੱਟੀ ਦਾ ਘੜਾ ਲੈਣਾ ਹੈਗਾ, ਇਹਦੇ ਵਿੱਚ ਤੁਸੀਂ ਜੀ ਚਾਰ ਪੰਜ ਲੀਟਰ ਪਾਣੀ ਪਾ ਲਿਓ। ਉਦੋਂ ਬਾਅਦ ਤੁਸੀਂ ਜੀ ਇੱਕ ਤਾਂਬੇ ਦੀ ਗੜਬੀ ਇਹਦੇ ਵਿੱਚ ਭੇ ਕੇ ਰੱਖਣੀ ਹੈ ਤੇ ਇੱਕ ਤੁਸੀਂ ਜੀ ਚਾਂਦੀ ਦਾ ਸਿੱਕਾ ਲੈ ਲਿਓ, ਜਾਂ ਤੁਹਾਡੇ ਕੋਲੇ ਸੋਨੇ ਦੀ ਟੂਮ ਪਈ ਹੈ, ਤੁਸੀਂ ਉਹ ਵੀ ਪਾ ਸਕਦੇ ਹੋ। ਇਹਨੂੰ ਤੁਸੀਂ ਬਾਰਾਂ ਘੰਟੇ ਭੇ ਕੇ ਰੱਖਣਾ ਪਾਣੀ ਨੂੰ। ਜਿੰਨਾ ਵੀ ਇਹ ਚੀਜ਼ਾਂ ਦਾ ਅਰਕ ਹੈ ਪਾਣੀ ਦੇ ਵਿੱਚ ਆ ਜਾਊ। ਉਦੋਂ ਬਾਅਦ ਇਹਨੂੰ ਤੁਸੀਂ ਕਿਸੇ ਕੰਚ ਦੇ ਜਾਰ ਦੇ ਵਿੱਚ ਕੱਢ ਲਿਓ ਜੀ। ਉਦੋਂ ਬਾਅਦ ਇਹਦੇ ਵਿੱਚ ਥੋੜਾ ਜਿਹਾ ਤੁਸੀਂ ਕੱਟ ਕੇ ਪਾਣਾ ਜੀ ਖੀਰਾ ਤੇ ਥੋੜਾ ਜਿਹਾ ਤੁਸੀਂ ਇਹਦੇ ਵਿੱਚ ਪਾਣਾ ਕੱਟ ਕੇ ਅਦਰਕ ਜੀ। ਤੇ ਉਦੋਂ ਬਾਅਦ ਤੁਸੀਂ ਕਰਨਾ ਕੀ ਜੀ, ਥੋੜਾ ਜਿਹਾ ਪਾਣਾ ਇਹਦੇ ਵਿੱਚ ਸੇਬ ਜੀ। ਤੇ ਸੇਬ ਤੋਂ ਬਾਅਦ ਤੁਸੀਂ ਇੱਕ ਪਾਣੀ ਇਹਦੇ ਵਿੱਚ ਜੀ ਹਰੀ ਮਿਰਚ ਤੇ ਚਾਰ ਪੰਜ ਪੱਤੇ ਤੁਸੀਂ ਪਾਣੇ ਨੇ ਤੁਲਸੀ ਦੇ ਤੇ ਇੱਕ ਛੋਟਾ ਜਿਹਾ ਟੁਕੜਾ ਤੁਸੀਂ ਗਾਜਰ ਦਾ ਕੱਟ ਕੇ ਪਾ ਦਿਓ ਤੇ ਇੱਕ ਤੁਸੀਂ ਆਮਲਾ ਕੱਟ ਕੇ ਪਾ ਦਿਓ ਜੀ ਤੇ ਥੋੜਾ ਜਿਹਾ ਪਾ ਦਿਓ ਇਹਦੇ ਵਿੱਚ ਚੁਕੰਦਰ ਜੀ। ਇਹਨੂੰ ਪਾਣੀ ਨੂੰ ਤੁਸੀਂ ਬਾਰਾਂ ਘੰਟੇ ਭੇ ਕੇ ਰੱਖ ਦਿਓ। ਉਦੋਂ ਬਾਅਦ ਤੁਹਾਡਾ ਜੀ ਇਹ ਅਲਕਲਾਈਨ ਵਾਟਰ ਬਣ ਕੇ ਤੁਹਾਡੇ ਵਾਸਤੇ ਤਿਆਰ ਹੈ। ਇਹ ਦਿਨ ਵਿੱਚ ਦੀ ਤੁਸੀਂ ਦੋ ਤਿੰਨ ਵਾਰੀ ਪੀਣਾ ਸਟਾਰਟ ਕਰ ਦਿਓ। ਸਰੀਰ ਦੇ ਵਿੱਚ ਤੁਹਾਡੇ ਕਿੰਨੀਆਂ ਵੀ ਬਿਮਾਰੀਆਂ ਨੇ, ਕੋਈ ਦਿਲ ਦੇ ਪ੍ਰਤੀ ਲਾ ਲਓ ਜਾਂ ਤੁਹਾਡੀਆਂ ਕਿਡਨੀਆਂ ਖਰਾਬ ਨੇ ਜਾਂ ਤੁਹਾਡੇ ਗੁਰਦੇ ਖਰਾਬ ਨੇ ਜਾਂ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਹੈ, ਇਹ ਸਾਰੀਆਂ ਬਿਮਾਰੀਆਂ ਨੂੰ ਦੂਰ ਕਰ ਦੂਆ ਜੀ। ਜਿਹੜੇ ਤੁਸੀਂ ਬਾਜ਼ਾਰ ਵਾਲੇ ਮਹਿੰਗੇ ਮਹਿੰਗੇ ਪ੍ਰੋਜੈਕਟ ਲਿਆ ਕੇ ਪੀਂਦੇ ਹੋ, ਉਹਨਾਂ ਨਾਲੋਂ ਇਹ ਪਾਣੀ ਸੌ ਗੁਣਾ ਚੰਗਾ ਜੀ। ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਤੱਕ ਪਹੁੰਚ ਜੇ ਜੀ।